ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆਸ਼ੂ ਜੀ, ਠੀਕ ਹੋ?
ਬਹੁਤ ਵਧੀਆ ਸਨੀ, ਤੁਸੀਂ ਸੁਣਾਓ?
ਅੱਜ ਦੱਸੋ, ਦੀਵਾਲੀ ਤੇ ਕੀ ਆਫਰ ਦੇ ਰਹੇ ਹੋ?
ਦੀਵਾਲੀ ਤੇ ਬਹੁਤ ਸਾਰੀਆਂ ਆਫਰਾਂ ਚੱਲ ਰਹੀਆਂ ਜੀ।
ਬੋਲੋ ਜੀ।
ਸਭ ਨਾਲੋਂ ਪਹਿਲੇ ਤਾਂ ਅਸੀਂ 1 ਰੁਪਏ ਲੈ ਕੇ ਆਓ, ਕੋਈ ਵੀ ਸਮਾਨ ਤੁਸੀਂ ਲੈ ਸਕਦੇ ਹੋ। ਉਹਦੇ ਵਿੱਚ ਮੋਬਾਈਲਸ, ਇਲੈਕਟ੍ਰੋਨਿਕ, ਫਰਨੀਚਰ ਦਾ ਕੋਈ ਵੀ ਸਮਾਨ।
ਠੀਕ ਹੈ ਜੀ। ਠੀਕ ਹੈ।
ਠੀਕ ਹੈ। ਦੂਜੀ ਆਫਰ ਸਾਡੀ, ਤੁਹਾਨੂੰ ਕੋਈ ਵੀ ਸਮਾਨ ਲੈਂਦੇ ਹੋ, ਗਿਫਟ ਨਾਲ ਹਰ ਆਈਟਮ ਦੇ ਪੱਕਾ ਮਿਲੂਗਾ।
ਇਹ ਪੱਕੀ ਗੱਲ?
ਪੱਕੀ ਗੱਲ ਹੈ ਜੀ।
ਆਸ਼ੂ ਜੀ ਕਹਿ ਰਹੇ ਆ ਵੀ ਕੋਈ ਵੀ ਤੁਸੀਂ ਕੋਈ ਵੀ ਚੀਜ਼ ਖਰੀਦੋਗੇ, ਨਾਲ ਗਿਫਟ ਪੱਕਾ ਮਿਲੂਗਾ। ਬਾਕੀ ਆਪਾਂ ਕੈਮਰਾ ਮਾਰ ਦਿੰਨੇ ਆ। A to Z ਇਹਨਾਂ ਦਾ ਸਮਾਨ ਫਰਨੀਚਰ ਦਾ, ਫਰਿੱਜ, TV, LED ਸਭ ਕੁਝ ਮਿਲਦਾ ਬਾਈ ਜੀ ਤੋਂ। ਇੱਕ ਐਪਲ ਫੋਨ ਤੇ ਵੀ ਬੜੀ ਸੋਹਣੀ ਸਕੀਮ ਆ ਤੁਹਾਡੀ ਜੀ।
ਐਪਲ ਤੇ ਜੀ ਅਸੀਂ 24 ਕਿਸ਼ਤਾਂ ਬਣਾ ਦਿੰਦੇ ਹਾਂ, ਐਪਲ 16 ਜਾਂ 17 ਜਾਂ 15 ਦੀਆਂ।
ਕੋਈ ਵੀ ਲੈ।
ਹਾਂ, ਕੋਈ ਵੀ ਲੈ ਲਓ, 24 ਕਿਸ਼ਤਾਂ ਤੁਹਾਨੂੰ ਬਣਾ ਦਾਂਗੇ, ਜਿਹਦੀ ਕਿ ਲਗਭਗ ਕਿਸ਼ਤ ਜੇ ਤੁਸੀਂ 16 ਲੈਂਦੇ ਹੋ ਤਾਂ 3000 ਰੁਪਏ ਮਹੀਨੇ ਦੀ ਬਣਦੀ ਹੈ। ਉਹ ਵੀ ਸਕੀਮ ਆਪਣੇ ਕੋਲ ਐਪਲ ਫੋਨ ਤੇ ਅਵੇਲੇਬਲ ਹੈਗੀ ਹੈ।
ਠੀਕ ਹੈ ਜੀ।
ਬਾਕੀ ਦੂਜੀਆਂ ਕੰਪਨੀਆਂ ਤੇ ਤੁਹਾਨੂੰ ਅਸੀਂ 1 ਰੁਪਏ ਭਰ ਕੇ ਫੋਨ ਵੀ ਦੇ ਦਾਂਗੇ।
ਇੱਕ ਤੁਸੀਂ ਗੱਲ ਕਰ ਰਹੇ ਸੀ, ਪਿਛਲੀ ਵਾਰ ਆਪਾਂ ਐਡ ਕੀਤੀ ਸੀ, ਬੜੀ ਸੋਹਣਾ ਮੈਨੂੰ ਮੌਕਾ ਦੂਰੀ ਯਾਰ ਮਿਲਿਆ। ਇੱਕ ਐਡ ਕੀਤੀ ਸੀ ਆਪਾਂ ਵੀ ਤੁਸੀਂ ਇੱਥੇ 45,000 'ਚ ਸਾਰਾ ਸਮਾਨ ਦੇ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ, ਜੇ ਕਿਸੇ ਕੋਈ ਕੁੜੀ ਦਾ ਵਿਆਹ ਹੈਗਾ, ਲਗਭਗ ਆਪਾਂ ਤੁਹਾਨੂੰ ਪਿਛਲੇ ਵਾਰੀ ਜਿਵੇਂ ਤੇ 45,000 ਰੁਪਏ ਦੇ ਵਿੱਚ ਆਪਾਂ ਪੂਰਾ ਵਿਆਹ ਦਾ ਸਮਾਨ ਫਰਨੀਚਰ ਦਾ ਤੁਹਾਨੂੰ ਦੇ ਦਾਂਗੇ।
ਇਹੀ ਜਿਹੜੀ ਚੀਜ਼ ਆ, ਮੈਨੂੰ ਵਿਸ਼ਵਾਸ ਨਹੀਂ ਹੋਇਆ, ਦੂਰੀ ਯਾਰ ਬੋਲੋ ਜੀ।
45,000 ਰੁਪਏ 'ਚ ਫਰਨੀਚਰ ਦਾ ਸਮਾਨ ਕਿਸੇ ਵੀ ਕੁੜੀ ਦੇ ਵਿਆਹ ਤੇ ਆਪਾਂ ਤੁਹਾਨੂੰ ਦੇ ਦਾਂਗੇ।
ਬਾਈ ਬਹੁਤ ਵਧੀਆ ਆਫਰ ਆ, 45,000 ਰੁਪਏ 'ਚ ਸਮਾਨ ਮਿਲ ਜਾਂਦਾ। ਕਈਆਂ ਨੂੰ ਫਿਕਰ ਹੀ ਹੋ ਜਾਂਦਾ ਵੀ ਕਿਵੇਂ ਆਪਾਂ ਕੁੜੀ ਦਾ ਸਮਾਨ ਪੂਰਾ ਕਰਾਂਗੇ। ਆਸ਼ੂ ਜੀ 45,000 ਰੁਪਏ 'ਚ ਪੂਰਾ ਸਮਾਨ ਦੇ ਰਹੇ ਆ। ਬਾਕੀ ਉਹਨਾਂ ਦੀ ਦੁਕਾਨ ਦੀ ਲੋਕੇਸ਼ਨ ਦੇਖ ਲਓ ਜੀ। ਬਾਕੀ ਪੂਰਾ ਐਡਰੈਸ ਦੱਸੋ ਜੀ, ਤੁਹਾਡੀ ਦੁਕਾਨ ਤੇ ਆਉਣਾ ਹੋਵੇ।
ਆਪਣਾ ਇਹ ਗਿੱਦੜਬਾਹਾ ਦੇ ਵਿੱਚ ਤੁਸੀਂ ਸਿਨੇਮਾ ਰੋਡ ਤੇ ਗਊਸ਼ਾਲਾ ਤੋਂ ਅੱਗੇ ਸ਼ਹਿਰ ਦੇ ਵਿੱਚ ਡਾਕਟਰ ਸਿੰਗਲੇ ਦੇ ਹਸਪਤਾਲ ਦੇ ਨਾਲ ਬਿਲਕੁਲ ਸ਼ੋਰੂਮ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਤੁਸੀਂ ਪਹੁੰਚ ਸਕਦੇ ਹੋ।
ਤੇ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਆਸ਼ੂ।
ਮੇਰਾ ਮੋਬਾਈਲ ਨੰਬਰ ਹੈ 92164 34945।
92100
64 34945।
ਠੀਕ ਹੈ ਜੀ, ਇਹ ਆਸ਼ੂ ਜੀ ਦਾ ਮੋਬਾਈਲ ਨੰਬਰ ਆ। ਬਾਕੀ ਅਸੀਂ ਸਕਰੀਨ ਤੇ ਵੀ ਪਾ ਦਾਂਗੇ। ਤੁਸੀਂ ਕੋਈ ਵੀ ਚੀਜ਼ ਖਰੀਦਣੀ ਹੋਵੇ, ਆਸ਼ੂ ਜੀ GST ਕਰਕੇ ਰੇਟ ਵੀ ਘਟੇ ਆ, ਉਹ ਵੀ ਦੱਸ ਦਿਓ।
ਹਾਂਜੀ, GST ਵਾਲੀ ਆਫਰ ਵੀ ਜਿਹੜੀ 10% ਰੇਟ ਘਟੇ ਆ, ਉਹ ਵੀ ਕਾਫੀ ਆਈਟਮਾਂ ਤੇ ਐਪਲੀਕੇਬਲ ਹੈਗਾ, ਉਹ ਵੀ ਤੁਹਾਨੂੰ ਬੈਨੀਫਿਟ ਨਾਲ ਹੀ ਮਿਲੇਗਾ।
ਵੀ ਮੈਂ ਕਹਿਣਾ ਚਾਹਣਾ, ਕੋਈ ਵੀ ਕੋਈ ਚੀਜ਼ ਖਰੀਦਦਾ, ਇੱਕ ਵਾਰੀ ਫੋਨ ਤੇ ਗੱਲ ਕਰਨੀ ਜ਼ਰੂਰੀ ਹੁੰਦੀ ਆ। ਜੇ ਆਪਣਾ 2-3 ਹਜ਼ਾਰ ਰੁਪਇਆ ਮੌਕੇ ਤੇ ਬਚਦਾ ਤਾਂ ਕੀ ਮਾੜਾ, ਬੱਚੇ ਦਾ ਸਾਈਕਲ ਆ ਸਕਦਾ 2-3 ਹਜ਼ਾਰ ਦਾ ਜੇ ਸੋਚਿਆ ਜਾਵੇ ਤਾਂ।
ਹਾਂਜੀ ਹਾਂਜੀ
ਤੇ ਜੇ ਨਹੀਂ ਸੋਚਣਾ, ਜਿਹਨੇ ਪੈਸੇ ਸਿੱਟਣੇ ਹੀ ਆ, ਉਹਦਾ ਕੋਈ ਹੱਲ ਨਹੀਂ ਵੀਰੇ। ਅਸੀਂ ਤਾਂ ਸੁਝਾਅ ਦੇ ਸਕਦੇ ਹਾਂ। ਅਸੀਂ ਗੱਲ ਦੀ ਸਮਾਪਤੀ ਕਰਦੇ ਹੋਏ ਆਸ਼ੂ ਮੋਬਾਈਲਾਂ ਵਾਲੇ ਕੋਲੇ ਖੜਾ ਸੀ।
ਇਹਨਾਂ ਦੀ ਦੁਕਾਨ ਦੇਖ ਲਓ ਜੀ, ਸਾਰਾ ਸਮਾਨ ਹੀ A to Z ਮਿਲ ਜਾਂਦਾ ਜੀ। ਬਈ ਫਰਨੀਚਰ ਦਾ ਲਾ ਲਓ, ਬਿਜਲੀ ਦਾ ਲਾ ਲਓ, ਫਰਿੱਜ, LED, ਕੁਛ ਵੀ ਲੈ ਲਓ ਜੀ। ਤੇ ਲੋਨ ਤੇ ਵੀ ਕੋਈ ਲੋਨ ਤੁਹਾਡਾ ਕਿਵੇਂ ਸਿਸਟਮ ਹੁੰਦਾ ਜੀ?
ਹਾਂਜੀ ਹਾਂਜੀ, ਸਾਰੇ ਸਮਾਨ ਤੇ ਅਸੀਂ ਤੁਹਾਨੂੰ ਕਿਸ਼ਤਾਂ ਕਰ ਦਾਂਗੇ।
ਠੀਕ ਹੈ ਜੀ।
ਕਿਸੇ ਨੇ 8 ਕਿਸ਼ਤਾਂ, 10 ਕਿਸ਼ਤਾਂ, 15 ਕਿਸ਼ਤਾਂ।
ਇੱਕ ਤੁਸੀਂ ਵਾਸ਼ਿੰਗ ਮਸ਼ੀਨ ਤੇ ਬੜਾ ਸੋਹਣਾ ਬੋਲਿਆ ਸੀ ਵੀ ਇੰਨੇ।
888 ਰੁਪਏ ਮਹੀਨੇ ਵਾਸ਼ਿੰਗ ਮਸ਼ੀਨ ਦੀ ਕਿਸ਼ਤ ਹੈ ਜੀ।
ਕਿਸ਼ਤ।
LED ਦੀ 994 ਰੁਪਏ ਜੀ।
994।
ਹਾਂਜੀ ਹਾਂਜੀ, RO ਦੀ 1000 ਰੁਪਏ ਜੀ।
ਤੇ ਇਹ 1000 ਰੁਪਿਆ। ਇੱਕ ਤੁਸੀਂ ਕਹਿੰਦੇ ਸੀ ਵੀ 10,000 ਚ ਅਸੀਂ LED ਦੇ ਦਾਂਗੇ, ਉਹ ਕਿਵੇਂ ਸੀ?
10,000 ਰੁਪਏ ਚ LED ਮਿਲ ਜੂਗੀ ਜੀ ਤੁਹਾਨੂੰ ਕੋਈ ਵੀ।
ਨਗਦ?
ਹਾਂਜੀ, ਨਗਦ ਜੀ।
ਨਗਦ, ਯਾਨੀ ਕਿ 10,000 ਚ LED ਮਿਲ ਜੂ।
ਵੀ ਤੁਹਾਨੂੰ 40 ਇੰਚੀ LED 10,000 ਰੁਪਏ ਚ ਅਸੀਂ ਦੇ ਦਾਂਗੇ।
40 ਇੰਚੀ LED 10,000 ਚ ਆਸ਼ੂ ਮੋਬਾਈਲਾਂ ਵਾਲੇ ਤੇ ਮਿਲ ਜਾਂਦੀ ਹੈ ਵੀਰੇ। ਐਦੂ ਵਧੀਆ ਆਫਰ ਹੋਰ ਨਹੀਂ ਕੋਈ ਦੇ ਸਕਦਾ।
ਬਾਕੀ ਇੱਕ ਆਫਰ ਅਸੀਂ ਹੋਰ ਲੈ ਕੇ ਆਏ ਜੀ।
ਹਾਂਜੀ ਹਾਂਜੀ,
ਕੋਈ ਵੀ ਬੰਦਾ ਪੰਜ ਫਰਨੀਚਰ ਦਾ ਸਮਾਨ ਲੈਂਦਾ, ਉਹਨੂੰ ਇੱਕ 32 ਇੰਚੀ LED ਬਿਲਕੁਲ ਫ੍ਰੀ ਦਿੱਤੀ ਜਾਊਗੀ।
ਠੀਕ ਆ। ਦੇਖੋ ਜੀ, ਦੁਬਾਰਾ ਬੋਲੋ ਆਸ਼ੂ ਜੀ।
ਕੋਈ ਵੀ ਫਰਨੀਚਰ ਦੀਆਂ ਪੰਜ ਚੀਜ਼ਾਂ ਲੈਂਦਾ, 32 ਇੰਚੀ LED ਤੁਹਾਨੂੰ ਸਮਾਰਟ ਬਿਲਕੁਲ ਫ੍ਰੀ ਦਿੱਤੀ ਜਾਊਗੀ।
ਦੀਵਾਲੀ ਆਫਰ ਲੁੱਟ ਲਓ ਮੇਲਾ ਵੀਰੇ, ਐਦੂ ਵਧੀਆ ਆਫਰ ਕੋਈ ਨਹੀਂ ਦੇ ਸਕਦਾ, ਆਸ਼ੂ ਵੀਰਾ ਗਿੱਦੜਬਾਹੇ 'ਚ ਹੀ ਦੇ ਸਕਦਾ ਵੀਰੇ। ਮੈਂ ਗੱਲ ਦੀ ਸਮਾਪਤੀ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।